ਤੁਸੀਂ ਦੇਖ ਰਹੇ ਹੋ D5 channel Punjabi. Y Puran Kumar, ਜਿਨ੍ਹਾਂ ਨੇ ਸੁਸਾਈਡ ਕੁਝ ਦਿਨ ਪਹਿਲੇ ਹੀ ਕੀਤਾ ਸੀਗਾ, ਉਸ ਦੇ ਬਾਅਦ ਇੱਕ ਬਹੁਤ ਵੱਡਾ ਟਵਿਸਟ ਆਇਆ ਪੂਰੀ ਦੀ ਪੂਰੀ ਸਟੋਰੀ ਦੇ ਵਿੱਚ। ਅੱਜ ਰੋਹਤਕ ਦੇ ਵਿੱਚ ਇੱਕ ASI ਨੇ ਜਿਹੜਾ ਹੈਗਾ ਉਹ Sandeep kumar, ਉਹਨੇ ਵੀ ਸੁਸਾਈਡ ਕਰ ਲਿਆ। ਉਹਦੇ 6 ਮਿੰਟ ਤੇ 23 ਸੈਕਿੰਡ ਦੀ ਇੱਕ ਵੀਡੀਓ ਜਾਰੀ ਉਹਨੇ ਕੀਤੀ ਹੈ, ਜਿਹਦੇ ਵਿੱਚ ਉਹਨੇ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ Y Puran Kumar, ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਜਿੱਥੋਂ ਤੱਕ ਉਹਨਾਂ ਨੇ ਕਿਹਾ ਕਿ ਕਾਫੀ ਜ਼ਿਆਦਾ ਮਤਲਬ ਕਿ ਇਸ ਬਾਰੇ 'ਚ ਉਹਨਾਂ ਨੇ ਖੁਲਾਸਾ ਕੀਤਾ ਹੈ। ਉਹਨਾਂ ਨੇ ਇਹ ਵੀ ਖਾਸ ਕਰਕੇ Sandeep kumar ਨੇ ਆਪਣੀ ਵੀਡੀਓ ਦੇ ਵਿੱਚ ਕਿਹਾ ਹੈ ਕਿ ਜਿਹੜਾ ਇਹਨਾਂ ਦਾ ਸੁਸ਼ੀਲ ਇੱਕ ASI ਗ੍ਰਿਫਤਾਰ ਕੀਤਾ ਗਿਆ ਸੀ, ਉਹ ਉਹਨੇ ਖੁਦ ਨੇ ਕੀਤਾ ਸੀਗਾ। ਪਰ ਉਸ ਦੇ ਨਾਲ ਹੀ ਉਹਨੇ ਖਾਸ ਤੌਰ ਤੇ ਇਹ ਵੀ ਕਿਹਾ ਹੈ ਕਿ ਕਾਫੀ ਇਲਜ਼ਾਮ ਲਾਏ ਨੇ ਉਹਨਾਂ ਨੇ, ਖਾਸ ਕਰਕੇ ਇਲਜ਼ਾਮ ਤਰਾਸ਼ੀ ਕੀਤੀ ਹੈ, ਖਾਸ ਕਰਕੇ ਭ੍ਰਸ਼ਟਾਚਾਰ ਦੇ ਇਲਜ਼ਾਮ ਲਾਏ ਨੇ ਔਰ ਇੱਥੇ ਤੱਕ ਕਹਿ ਦਿੱਤਾ ਹੈ ਕਿ ਹੁਣ Y Puran Kumar ਨੂੰ ਉਹਨਾਂ ਨੂੰ ਡਰ ਸੀ ਵੀ ਹੁਣ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਇਸ ਕਰਕੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਔਰ ਕਿਉਂਕਿ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ, ਖਾਸ ਕਰਕੇ ਉਹਨਾਂ ਦੀ ਜਿਹੜੀ ਵਾਈਫ ਨੇ, ਜਿਹੜੇ IAS Avneet Kaur ਨੇ, ਉਹਨਾਂ ਦੀ ਵਾਈਫ ਜਿਹੜੇ ਨੇ ਅਵਨੀਤ ਪੀ ਕੁਮਾਰ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਔਰ ਬਾਕੀ ਜਿਹੜਾ ਹੈਗਾ, ਕਿਉਂਕਿ ਉਹ ਰਾਜਨੀਤਿਕ ਪਰਿਵਾਰ ਹੈਗਾ, ਪੋਲੀਟੀਕਲ ਪਰਿਵਾਰ ਹੈਗਾ, ਤੇ ਇਸ ਕਰਕੇ ਵੀ ਉਹਨਾਂ ਸਾਰਿਆਂ ਦੀ ਸਾਖ ਨੂੰ ਬਚਾਉਣ ਵਾਸਤੇ ਉਹਨਾਂ ਨੇ ਇਸ ਤਰੀਕੇ ਦਾ ਕਦਮ ਚੱਕਿਆ। ਉਹ ਕਹਿੰਦੇ ਕਿ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਬਹੁਤ ਲੰਬੀ ਚੌੜੀ ਉਹਨਾਂ ਨੇ ਵੀ 2-3 ਪੰਨਿਆਂ ਦਾ ਆਪਣਾ ਜਿਹੜਾ ਉਹ ਸੁਸਾਈਡ ਨੋਟ ਜਿਹੜਾ ਉਹ ਦਿੱਤਾ ਹੈਗਾ ਔਰ ਉਹਦੇ ਵਿੱਚ ਕਾਫੀ ਸਾਰੀਆਂ ਗੱਲਾਂ ਉਹਨਾਂ ਨੇ ਲਿਖੀਆਂ ਨੇ। ਪਰ ਜੇ ਇਹ ਸਾਰੀਆਂ ਚੀਜ਼ਾਂ ਦੇ ਸੁਸਾਈਡ ਨੋਟਸ ਦੀ ਗੱਲ ਕੀਤੀ ਜਾਏ, ਉਹ ਚਾਹੇ ਉਹ Y Puran Kumar ਦੀ ਗੱਲ ਕੀਤੀ ਜਾਏ, ਚਾਹੇ Sandeep kumar ਦੀ ਗੱਲ ਕੀਤੀ ਜਾਏ, ਪਰ ਇਸ ਤੋਂ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਇਸ ਤਰੀਕੇ ਦੇ ਨਾਲ ਇੱਕ ਖਲਬਲਾਹਟ ਜਿਹੜੀ ਹੈਗੀ ਹੈ ਉਹ ਕਿਵੇਂ ਆ ਗਈ ਸਰਵਿਸਿਜ਼ ਦੇ ਵਿੱਚ, ਐਦਾਂ ਦੇ ਹਾਲਾਤ ਬਣਨਾ ਜਿੱਥੇ ਕਿ ਪੁਲਿਸ ਫੋਰਸਿਸ ਨੇ ਉਹਨਾਂ ਨੇ ਖੁਦ ਜਿਹੜਾ ਹੈਗਾ ਇੰਨੇ ਵੱਡੇ ਰੈਂਕ ਦੇ ADGP ਸੀਗੇ, ਉਹਦੇ ਬਾਅਦ ASI level ਦੇ ਇਸ ਬੰਦੇ ਨੇ ਸੁਸਾਈਡ ਕਰ ਲਿਆ ਔਰ ਇੱਕ ਵੱਡੀ ਜਿਹੜੀ ਹੈਗੀ ਹੈ ਇੱਕ ਖਲਬਲਾਹਟ ਕਹਿ ਸਕਦੇ ਹਾਂ ਕਿ ਹਰਿਆਣਾ ਸਰਵਿਸਿਜ਼ ਦੇ ਵਿੱਚ ਆਈ ਹੈ। ਇੱਥੇ ਆਲਰੇਡੀ ਹੀ ਕਾਫੀ ਜ਼ਿਆਦਾ ਇਸ ਪਾਰਟਿਕੂਲਰ ਜਿਹੜੇ ਕਿ Y Puran Kumar ਨੇ, ਇਹਨਾਂ ਦੇ ਨੂੰ ਲੈ ਕੇ ਸਾਰਾ ਦਾ ਸਾਰਾ ਜਿਹੜਾ ਹੈ ਉਹ ਪਹਿਲੇ ਤੋਂ ਹੀ, ਕਿਉਂਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਟਾਈਮ ਦਿੱਤਾ ਹੋਇਆ ਸੀ, ਡਿਫਰੈਂਟ ਦਲਿਤ ਜਿਹੜੀ ਸੰਸਥਾਵਾਂ ਨੇ ਉਹ ਇੱਥੇ ਆ ਰਹੀਆਂ ਨੇ, ਬਹੁਤ ਸਾਰੇ ਲੀਡਰਸ ਇੱਥੇ ਆ ਰਹੇ ਨੇ, ਬਿਹਾਰ ਦੇ ਇਲੈਕਸ਼ਨ ਨੇ, ਇਸ ਕਰਕੇ ਪਾਸਵਾਂ ਇੱਥੇ ਹੋ ਕੇ ਗਏ ਨੇ, ਬਹੁਤ ਸਾਰੀ ਜਿਹੜੇ ਪੋਲੀਟੀਕਲ ਵੀ ਹੁਣ ਜਿਹੜਾ ਟਵਿਸਟ ਇਹਦੇ ਵਿੱਚ ਆ ਗਿਆ ਔਰ ਇਹ ਪੋਲੀਟੀਕਲ ਟਵਿਸਟ ਆਉਣ ਦੇ ਨਾਲ ਵੀ ਬਹੁਤ ਕੁਝ ਹੋ ਰਿਹਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ, ਹਰਿਆਣਾ ਦੇ, ਚਾਹੇ ਐਡਮਿਨਿਸਟ੍ਰੇਸ਼ਨ ਤੋਂ ਨੇ, ਚਾਹੇ ਪੋਲੀਟੀਕਲ ਲੀਡਰਸ ਨੇ, ਉਹ ਸਾਰੇ ਦੇ ਸਾਰੇ ਆ ਰਹੇ ਨੇ ਇੱਥੇ ਔਰ ਲਗਾਤਾਰ ਆਪਣੀਆਂ ਆਪਣੀਆਂ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਦੁੱਖ ਵਿਅਕਤ ਕਰਕੇ ਜਾ ਰਹੇ ਨੇ। ਪਰ ਅੱਜ ਇੱਕ ਬਹੁਤ ਹੀ ਵੱਡਾ ਟਵਿਸਟ ਆਇਆ, ਜਿਹਦੇ ਵਿੱਚ Sandeep kumar ਜਿਹੜੇ ਨੇ ਉਹਨਾਂ ਨੇ ਆਤਮ ਹੱਤਿਆ ਕਰ ਲਈ। ਉਹਨਾਂ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜਾ ਸੁਸਾਈਡ ਕਰ ਲਿਆ। ਉਸ ਤੋਂ ਪਹਿਲੇ 6:06 ਮਿੰਟ ਤੇ 23 ਸੈਕਿੰਡ ਦੀ ਇੱਕ ਵੀਡੀਓ ਜਾਰੀ ਕੀਤੀ। 3 ਪੇਜ ਦਾ ਉਹਨਾਂ ਨੇ ਇੱਕ ਆਪਣਾ ਸੁਸਾਈਡ ਨੋਟ ਜਾਰੀ ਕੀਤਾ ਔਰ ਉਸ ਸਾਰੇ ਦੇ ਬਾਅਦ ਉਹਨਾਂ ਨੇ ਵੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹ ਇੱਕ ਬਹੁਤ ਹੀ ਵੱਡਾ ਪੇਚ ਹੈਗਾ ਕਿ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਇਸ ਤਰੀਕੇ ਦਾ ਹੋ ਰਿਹਾ, ਪਰ ਇਸ ਦੇ ਵਿੱਚ ਉਹਨਾਂ ਨੇ ਜਿਸ ਤਰੀਕੇ ਨਾਲ ਵੀਡੀਓ ਦੇ ਵਿੱਚ ਕਾਫੀ ਕੁਝ ਕਿਹਾ ਹੈ ਔਰ ਇਸ ਮ੍ਰਿਤਕ Y Puran Kumar ਜਿਨ੍ਹਾਂ ਨੇ ਸੁਸਾਈਡ ਕਰ ਲਿਆ ਸੀ 12-15 ਦਿਨ ਪਹਿਲੇ, ਉਹਨਾਂ ਦੀ ਹਜੇ ਬਾਡੀ ਦਾ ਦਾਹ ਸੰਸਕਾਰ ਨਹੀਂ ਹੋਇਆ, ਪਰ ਉਹਨਾਂ ਤੇ ਬਹੁਤ ਵੱਡੇ ਐਲੀਗੇਸ਼ਨਸ ਲਾਏ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਦੀ ਪੂਰੀ ਸੰਪਤੀ ਦੀ, ਇਹਨਾਂ ਦੀ ਜਿਹੜੇ ਪ੍ਰਾਪਰਟੀ ਹੈਗੀ ਹੈ, ਇਹਨਾਂ ਦੇ ਬਾਕੀ ਚੀਜ਼ਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇਸ ਤੋਂ ਵੀ ਜ਼ਿਆਦਾ ਉਹਨਾਂ ਨੇ ਰੋਹਤਕ 'ਚ ਜਦੋਂ ਹੁੰਦੇ ਸੀਗੇ, ਉੱਥੇ ਜਦੋਂ ਨੌਕਰੀ ਤੇ ਸੀਗੇ, ਉਹਨਾਂ ਦੀ ਪੋਸਟਿੰਗ ਸੀ, ਉਹਦੇ ਦੌਰਾਨ ਕਾਫੀ ਸਾਰੇ ਜਿਹੜੇ ਭ੍ਰਸ਼ਟਾਚਾਰ ਦੇ ਔਰ ਕਾਫੀ ਹੋਰ ਵੀ ਕਾਫੀ ਤਰੀਕੇ ਦੇ ਉਹਨਾਂ ਨੇ ਉਹਨਾਂ ਤੇ ਇਲਜ਼ਾਮ ਜ਼ਰੂਰ ਲਗਾਏ ਨੇ। ਪਰ ਇਸ ਸਭ ਦੇ ਨਾਲ ਹੁਣ ਜਿਹੜਾ ਕੇਸ ਹੈਗਾ ਹੋਰ ਵੀ ਜ਼ਿਆਦਾ ਪੇਚੀਦਾ ਹੁੰਦਾ ਜਾ ਰਿਹਾ ਹੈ। ਇਨਵੈਸਟੀਗੇਸ਼ਨ ਜਿਹੜੀਆਂ ਉਹ ਆਲਰੇਡੀ ਚੰਡੀਗੜ੍ਹ ਪੁਲਿਸ ਕਿਉਂਕਿ ਅਸੀਂ ਕਰ ਰਹੀ ਹੈ, ਸਿੱਟ ਬਣ ਚੁੱਕੀ ਹੈ ਇਸ ਪਾਰਟਿਕੂਲਰ ਮਾਮਲੇ ਨੂੰ ਲੈ ਕੇ ਔਰ ਹਜੇ ਤੱਕ ਜਿਹੜਾ ਹੈਗਾ ਸਿੱਟ ਨੇ ਆਪਣੇ ਤਰੀਕੇ ਦੀ ਇਨਵੈਸਟੀਗੇਸ਼ਨ ਜ਼ਰੂਰ ਕੀਤੀ ਹੈ। ਉਹਦੇ ਵਿੱਚ ਇੱਕ ਪੈਨਲ ਆਫ ਆਫੀਸਰਸ ਨੇ ਜਿਹੜੇ ਕਿ ਇਸ ਮਾਮਲੇ ਨੂੰ ਇਨਵੈਸਟੀਗੇਟ ਕਰ ਰਹੇ ਨੇ। ਪਰ ਉਸ ਦੇ ਨਾਲ ਹੀ ਹੁਣ ਜੇ ਦੇਖਿਆ ਜਾਏ ਤਾਂ ਹੁਣ ਇੱਕ ਹੋਰ ਜਿਸ ਤਰੀਕੇ ਨਾਲ ਸੁਸਾਈਡ ਦਾ ਮਾਮਲਾ ਸਾਹਮਣੇ ਆਇਆ, ਕਿੱਧਰ ਨੂੰ ਇਹ ਸਾਰੀ ਦਸ਼ਾ ਔਰ ਦਿਸ਼ਾ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਇਹ ਸਾਰਾ ਦਾ ਸਾਰਾ ਮਾਮਲਾ ਉਲਝਦਾ ਹੋਇਆ ਨਜ਼ਰ ਆ ਰਿਹਾ ਔਰ ਇਹਦੇ ਵਿੱਚ ਹੋਏਗਾ ਕਿ ਕਿਉਂਕਿ ਇੱਥੇ ਖਾਸ ਤੌਰ ਤੇ ਜਿਹੜਾ Y Puran Kumar ਵਾਲਾ ਇੱਕ ਨੋਟ ਸੀਗਾ, ਉਹਦੇ ਵਿੱਚ ਦਲਿਤ ਕਾਸਟਿਜ਼ਮ ਨੂੰ ਲੈ ਕੇ ਜਿਹੜੀ ਇੱਕ ਨਿਸ਼ਾਨਾ ਉਹਨਾਂ ਤੇ ਸਾਧਿਆ ਗਿਆ Y Puran Kumar ਦੇ ਅਨੁਸਾਰ ਕਿ ਉਹਨਾਂ ਨੂੰ ਕਾਸਟਿਜ਼ਮ ਨੂੰ ਲੈ ਕੇ ਜਾਤੀ ਸੂਚਕ ਸ਼ਬਦ ਔਰ ਜਾਤੀ ਨੂੰ ਲੈ ਕੇ ਜਿਹੜਾ ਸੀਗਾ ਉਹ ਦਲਿਤ ਹੋਣ ਦੇ ਨਾਤੇ ਉਹਨਾਂ ਨੂੰ ਕਾਫੀ ਜਗ੍ਹਾਵਾਂ ਤੇ ਪਿੱਛੇ ਧਕੇਲਿਆ ਗਿਆ ਔਰ ਉਹਨਾਂ ਨੂੰ ਉਸ ਦੇ ਲਈ ਜਿਹੜਾ ਹੈਗਾ ਵਿਤਕਰਾ ਵੀ ਕੀਤਾ ਗਿਆ। ਪਰ ਜਦੋਂ ਤੱਕ Sandeep kumar ਦੀ ਗੱਲ ਕਰੀਏ, ਜਿਹੜੇ ਰੋਹਤਕ 'ਚ ਜਿਨ੍ਹਾਂ ਨੇ ਅੱਜ ਸੁਸਾਈਡ ਕਰ ਲਿਆ, ਉਹਨਾਂ ਨੇ ਕਿਹਾ ਕਿ ਇਸ ਗੱਲ ਨੂੰ ਵੀ ਅੱਗੇ ਰੱਖ ਕੇ, ਕਾਸਟਿਜ਼ਮ ਔਰ ਦਲਿਤ ਵਾਲੀ ਗੱਲ ਨੂੰ ਅੱਗੇ ਰੱਖ ਕੇ ਜਿਹੜਾ ਹੈਗਾ ਉਹਨਾਂ ਨੇ ਸਾਰੀ ਦੀ ਸਾਰੀ ਆਪਣੀ ਇਹ ਗੱਲ ਜ਼ਰੂਰ ਕਹੀ ਹੈ, ਪਰ ਅਸਲ ਕੁਝ ਹੋਰ ਹੈ। ਅਸਲ ਇਹ ਹੈ ਕਿ ਉਹ ਆਪਣੇ ਆਪ ਨੂੰ ਬਚਾਉਂਦੇ ਨਜ਼ਰ ਆ ਰਹੇ ਸੀ, ਜਾਂਚ ਤੋਂ ਬਚਾਉਂਦੇ ਨਜ਼ਰ ਆ ਰਹੇ ਸੀ। ਕਈ ਤਰ੍ਹਾਂ ਦੇ ਭ੍ਰਸ਼ਟਾਚਾਰ ਸੀਗੇ ਜਿਨ੍ਹਾਂ ਦੀ ਜਾਂਚ ਹੋਣੀ ਬਹੁਤ ਜ਼ਰੂਰੀ ਹੈਗੀ ਹੈ, ਉਸ ਤੋਂ ਬਚਾਉਂਦੇ ਨਜ਼ਰ ਆ ਰਹੇ ਸੀ, ਇਸ ਕਰਕੇ ਇਹੋ ਜਿਹਾ ਕਦਮ ਉਹਨਾਂ ਨੇ ਚੁੱਕਿਆ। ਸੋ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ADGP level ਦੇ ਆਫੀਸਰ ਸੀਗੇ Y Puran Kumar ਔਰ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀਗੀ 11 ਸੈਕਟਰ ਉਹਨਾਂ ਦੇ ਰਿਹਾਇਸ਼ ਤੇ, ਪ੍ਰਾਈਵੇਟ ਰਿਹਾਇਸ਼ ਤੇ। ਪਰ ਉਸ ਦੇ ਬਾਅਦ ਅੱਜ ਦੇ ਦਿਨ ਜਿਹੜਾ ਹੈ ਇੱਕ ਨਵੇਂ ਤਰੀਕੇ ਦੀ ਇਹਦੇ ਵਿੱਚ ਟਵਿਸਟ ਆ ਗਿਆ, ਕਿਉਂਕਿ Sandeep kumar ਜਿਹੜੇ ਰੋਹਤਕ 'ਚ ASI ਦੇ ਤੌਰ ਤੇ ਬਤੌਰ ਤੈਨਾਤ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਵੀ ਖਤਮ ਕਰ ਲਿਆ ਔਰ ਸੁਸਾਈਡ ਨੋਟ 3 ਪੇਜਾਂ ਦਾ ਉਹਨਾਂ ਨੇ ਦਿੱਤਾ ਹੈਗਾ, ਉਹਦੇ ਨਾਲ ਹੀ ਇੱਕ ਵੀਡੀਓ ਵੀ ਜਾਰੀ ਕੀਤੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।